ਸਭ ਤੋਂ ਪਹਿਲੀ ਗੱਲ, ਪ੍ਰੋਫਾਈਲ ਜਾਂ ਕਿਸੇ ਫੈਮਿਲੀ ਦੀ ਪ੍ਰੋਫਾਈਲ ਨੂੰ ਸਟੱਡੀ ਕਰਨ ਲਈ ਮੇਰੇ ਮੁਤਾਬਕ ਜਿਹੜੇ ਵਿਅਕਤੀ ਬਾਹਰ ਜਾ ਰਿਹਾ ਉਸ ਦੀ ਏਜ ਹੈ। ਜੇਕਰ ਸਟੱਡੀ ਵੀਜ਼ੇ ਦੀ ਗੱਲ ਕਰੀਏ, ਕਿਉਂਕਿ ਟ੍ਰੈਂਡ 'ਚ ਹੈ ਪਿਛਲੇ ਪੰਜ ਸੱਤ ਸਾਲਾਂ ਦਾ, ਹਰ ਸਾਲ ਲੱਖਾਂ ਸਟੂਡੈਂਟ ਬਾਹਰ ਜਾ ਰਿਹਾ ਸਟੱਡੀ ਵੀਜ਼ੇ ਲੈ ਲੈ ਕੇ, ਤਾਂ ਵੀਹ ਤੋਂ ਪੱਚੀ ਸਾਲ ਇੱਕ ਆਈਡਲ ਉਮਰ ਹੈ ਸਟੱਡੀ ਵੀਜ਼ਾ ਲੈਣ ਲਈ। ਤਾਂ ਜਿਹੜੇ ਬੱਚਿਆਂ ਦੀ ਉਮਰ ਵੀਹ ਤੋਂ ਘੱਟ ਹੈ, ਹਜੇ ਸਤਾਰਾਂ, ਅਠਾਰਾਂ, ਉੱਨੀ ਹੈ, ਮੈਨੂੰ ਲੱਗਦਾ ਹੈ ਉਹਨਾਂ ਨੂੰ ਵੇਟ ਕਰਨੀ ਚਾਹੀਦੀ ਹੈ, ਜਾਂ ਜੇਕਰ ਇੱਥੇ ਉਹਨਾਂ ਨੇ ਪਲੱਸ ਟੂ ਪਾਸ ਕੀਤੀ ਹੈ, ਟਵੈਲਥ ਕਲਾਸ ਪਾਸ ਕੀਤੀ ਹੈ, ਉਹਨਾਂ ਨੂੰ ਗ੍ਰੈਜੂਏਸ਼ਨ ਕਰ ਲੈਣੀ ਚਾਹੀਦੀ ਹੈ, ਫੇਰ ਜਾਣਾ ਚਾਹੀਦਾ। ਸਤਾਰਾਂ ਅਠਾਰਾਂ ਸਾਲ ਬਹੁਤ ਜ਼ਿਆਦਾ ਛੋਟੀ ਏਜ ਹੈ। ਬੱਚੇ ਇਮੋਸ਼ਨਲੀ, ਮੈਂਟਲੀ ਇੰਨੇ ਸਟਰੋਂਗ, ਮੈਚੁਰ ਨਹੀਂ ਹੁੰਦੇ। ਬਹੁਤੇ ਤਾਂ ਲਾਡਲੇ ਬੱਚੇ ਆ, ਘਰਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਉਹਨਾਂ ਨੇ ਕੀਤਾ ਹੁੰਦਾ, ਘਰ ਤੋਂ ਬਾਹਰ ਕਦੇ ਰਹੇ ਨਹੀਂ ਹੁੰਦੇ, ਉੱਥੇ ਜਾ ਕੇ ਬੜੀਆਂ ਪਰੇਸ਼ਾਨੀਆਂ 'ਚ ਫਸ ਜਾਂਦੇ। ਤਾਂ ਵੀਹ ਤੋਂ ਪੱਚੀ ਸਾਲ ਦੀ ਜਿਹੜੀ ਏਜ ਹੈ, ਜੇਕਰ ਤੁਹਾਡੀ ਏਜ ਇਸ ਸਮੇਂ ਦੇ ਵਿੱਚ ਆਉਂਦੀ ਹੈ, ਤੁਸੀਂ ਵੀਹ ਤੋਂ ਪੱਚੀ ਸਾਲ ਦੇ ਵਿੱਚੋਂ, ਤਾਂ ਏਜ ਦੇ ਪੱਖ ਤੋਂ ਧਿਆਨ ਰੱਖਣਾ, ਇਕੱਲੇ ਉਮਰ ਦੇ ਪੱਖ ਤੋਂ, ਹਜੇ ਹੋਰ ਬਹੁਤ ਸਾਰੇ ਪੱਖ ਅਸੀਂ ਵਿਚਾਰਾਂਗੇ। ਤੁਸੀਂ ਵਿਦੇਸ਼ ਜਾਣ ਲਈ ਜੇਕਰ ਤੁਸੀਂ ਇੱਛੁਕ ਹੋ, ਤੁਹਾਡੀ ਏਜ ਹੈ ਜਿਹੜੀ ਉਹ ਸਹੀ ਏਜ ਹੈ, ਤੁਸੀਂ ਜਾ ਸਕਦੇ ਹੋ, ਤੁਹਾਡੇ ਕਾਮਯਾਬ ਹੋਣ ਦੇ ਚਾਂਸਸ ਜ਼ਿਆਦਾ ਨੇ, ਬਹੁਤ ਹਾਈ ਪ੍ਰੋਬੇਬਿਲਿਟੀ ਹੈ ਕਿ ਤੁਸੀਂ ਉੱਥੇ ਆਪਣੇ ਆਪ ਨੂੰ ਸੰਭਾਲ ਲਓਗੇ। ਜਿਹੜੇ ਪੱਚੀ ਤੋਂ ਵੱਡੇ ਹੋ ਚੁੱਕੇ, ਅਠਾਈ, ਤੀਹ, ਬੱਤੀ, ਸਟੱਡੀ ਛੱਡੇ ਨੂੰ ਵੀ ਦੋ ਦੋ, ਪੰਜ ਪੰਜ, ਸੱਤ ਸੱਤ ਸਾਲ ਹੋ ਗਏ ਆ, ਉਹ ਵੀ ਗੈਪ ਕਵਰ ਕਰਕੇ ਸਟੱਡੀ ਵੀਜ਼ੇ ਤੇ ਜਾਣ ਦੀ ਕੋਸ਼ਿਸ਼ ਕਰਨ। ਹੋ ਸਕਦਾ ਉਹਨਾਂ ਚੋਂ ਵੀ ਦੋ ਪਰਸੈਂਟ, ਪੰਜ ਪਰਸੈਂਟ, ਸੱਤ ਪਰਸੈਂਟ ਲੋਕ ਕਾਮਯਾਬ ਹੋ ਜਾਣ, ਲੇਕਿਨ ਸਟੱਡੀ ਵੀਜ਼ੇ ਲਈ ਉਹ ਇੱਕ ਆਈਡਲ ਏਜ ਨਹੀਂ ਹੈ, ਸਹੀ ਸੂਟੇਬਲ ਏਜ ਨਹੀਂ ਹੈ। ਉਹਨਾਂ ਦਾ ਸਮਾਂ ਸਟੱਡੀ ਵੀਜ਼ੇ ਵਾਲਾ ਲੰਘ ਚੁੱਕਿਆ। ਇਹਦੇ ਆਪਦੇ ਕਾਫੀ ਨੁਕਸਾਨ ਨੇ ਜੇਕਰ ਤੀਹ ਬੱਤੀ ਸਾਲ ਦਾ ਵਿਅਕਤੀ ਸਟੱਡੀ ਵੀਜ਼ੇ ਤੇ ਜਾਂਦਾ ਹੈ। ਇੰਨਾ ਸਮਾਂ ਨਹੀਂ, ਵੀਡੀਓ ਬਹੁਤ ਲੰਮੀ ਹੋ ਜੂਗੀ ਜੇ ਅਸੀਂ ਉਹਨਾਂ ਕੌਨਸ ਦੀ ਜਾਂ ਹਰ ਇੱਕ ਚੀਜ਼ ਦੇ ਨਫੇ ਨੁਕਸਾਨ ਦੀ, ਫਾਇਦੇ ਨੁਕਸਾਨ ਦੀ ਇੱਥੇ ਗੱਲ ਕਰਾਂ। ਤਾਂ ਵੀਹ ਤੋਂ ਪੱਚੀ ਸਾਲ ਵਾਲੇ ਸਟੱਡੀ ਵੀਜ਼ੇ ਲਈ ਬਿਲਕੁਲ ਸੂਟੇਬਲ ਏਜ। ਪੱਚੀ ਤੋਂ ਤੀਹ ਸਾਲ ਦੀ ਉਮਰ ਹੈ ਜਿਹੜੀ, ਉਹ ਜਿਹੜੇ ਵਿਅਕਤੀ work permit ਤੇ ਜਾਂ ਇੰਡੀਆ 'ਚ ਬੈਠੇ ਉਹ ਕੋਈ ਪ੍ਰੋਫੈਸ਼ਨਲ ਨੇ, ਉਹਨਾਂ ਦਾ ਆਕੂਪੇਸ਼ਨ ਡਿਮਾਂਡ 'ਚ ਹੈ, ਪੁਆਇੰਟ ਬੇਸਡ ਤੇ ਉਹਨਾਂ ਨੂੰ ਪੀਆਰ ਮਿਲ ਸਕਦੀ ਹੈ, ਇੱਥੋਂ ਬੈਠ ਕੇ ਪੀਆਰ ਲੈ ਕੇ ਜਾਣਾ ਚਾਹੁੰਦੇ ਜਾਂ ਪੂਰੀ ਫੈਮਿਲੀ ਹੈ ਜਿਹੜੀ ਉਹ ਪੀਆਰ ਬੇਸਡ ਤੇ ਜਾਣਾ ਚਾਹੁੰਦੇ, ਉਹਨਾਂ ਲਈ ਪੱਚੀ ਤੋਂ ਤੀਹ ਸਾਲ ਪਰਫੈਕਟ ਆਈਡਲ ਏਜ ਹੈ। ਕਿਉਂਕਿ ਜਿਵੇਂ ਜਿਵੇਂ ਉਮਰ ਵੱਧਦੀ ਹੈ ਸਾਨੂੰ ਘੱਟ ਪੁਆਇੰਟ ਮਿਲਦੇ ਹੈ। ਉਮਰ ਵਧਣ ਦਾ ਮਤਲਬ ਇੱਥੇ ਅਸੀਂ ਕੋਈ ਇਨਵੈਸਟਮੈਂਟ ਕਰ ਚੁੱਕੇ ਹਾਂ, ਪੈਸਾ, ਐਨਰਜੀ, ਟਾਈਮ ਲਗਾ ਚੁੱਕੇ ਹਾਂ, ਕਿਸੇ ਕੰਮ 'ਚ, ਕਿਸੇ ਜੌਬ ਦੇ ਵਿੱਚ ਆਪਣਾ ਕਾਫੀ ਸਮਾਂ ਦੇ ਚੁੱਕੇ ਹਾਂ। ਹੁਣ ਉਹਨੂੰ ਛੱਡਣਾ ਸ਼ਾਇਦ ਸਾਡੇ ਲਈ ਲਾਭਦਾਇਕ ਨਹੀਂ ਹੈ। ਜੋ ਅਸੀਂ ਇੱਥੇ ਇਨਵੈਸਟ ਕੀਤਾ ਉਹ ਸਭ ਵੇਸਟ ਹੋ ਜਾਊਗਾ, ਉੱਥੇ ਜਾ ਕੇ ਦੁਬਾਰਾ ਜ਼ੀਰੋ ਤੋਂ ਸ਼ੁਰੂ ਕਰਨਾ ਪਊ।
ਪੱਚੀ ਤੋਂ ਤੀਹ ਸਾਲ ਇੱਕ ਇਹੋ ਜਿਹੀ ਏਜ ਹੈ ਜਿਹੜੇ ਵਿਅਕਤੀ ਨੇ ਇੱਥੇ ਕਿਸੇ ਪ੍ਰੋਫੈਸ਼ਨ 'ਚ, ਆਕੂਪੇਸ਼ਨ 'ਚ ਕੁਝ ਜ਼ਿਆਦਾ ਹਜੇ ਨਹੀਂ ਕੀਤਾ ਹੁੰਦਾ, ਉਹਨੇ ਸਟੱਡੀ ਕੀਤੀ ਹੈ ਜਾਂ ਇਨੀਸ਼ੀਅਲ ਸਟੇਜ ਤੇ ਇੱਕ ਦੋ ਸਾਲ ਕੰਮ ਕੀਤਾ ਜਸਟ ਫॉर ਗੇਨਿੰਗ ਐਕਸਪੀਰੀਅੰਸ, ਉਹਦੇ ਲਈ ਪੀਆਰ ਜਾਂ work permit ਤੇ ਜਾ ਕੇ ਉੱਥੇ ਕੰਮ ਕਰਨਾ ਬਹੁਤ ਹੀ ਅੱਛਾ ਸਾਬਤ ਹੋ ਸਕਦਾ ਹੈ। ਹਾਈ ਪ੍ਰੋਬੇਬਿਲਿਟੀ, ਅਸੀਂ ਗੱਲ ਸੰਭਾਵਨਾਵਾਂ ਦੀ ਕਰ ਰਹੇ ਹਾਂ, ਗਰੰਟੀ ਕਿਸੇ ਚੀਜ਼ ਦੀ ਨਹੀਂ ਹੈ ਕਿ ਐਂ ਹੋਊਗਾ। ਸੰਭਾਵਨਾਵਾਂ ਜ਼ਿਆਦਾ ਇਹ ਨੇ ਕਿ ਪੱਚੀ ਤੋਂ ਤੀਹ ਸਾਲ ਵਾਲਾ ਜੇਕਰ work permit ਤੇ ਜਾਂਦਾ ਹੈ, ਜ਼ਿਆਦਾ ਕਾਮਯਾਬ ਹੋਊਗਾ ਜਾਂ ਪੀਆਰ ਲੈ ਕੇ ਜਾਂਦਾ, ਵੀਹ ਤੋਂ ਪੱਚੀ ਸਾਲ ਵਾਲਾ ਸਟੱਡੀ ਵੀਜ਼ੇ ਤੇ ਜਾਂਦਾ। ਜੇਕਰ ਅਸੀਂ ਕਿਸੇ ਗੱਲ ਨੂੰ ਬਿਨਾਂ ਸੋਚੇ ਵਿਚਾਰੇ, ਸਾਡੀ ਕੋਈ ਵੀ ਉਮਰ ਹੈ, ਚਲੇ ਜਾਂਦੇ ਹਾਂ, ਤਾਂ ਉਹਦੇ ਨਾਲ ਸਾਡੀ ਸਕਸੈਸ ਰੇਟ, ਐਫੀਕੇਸੀ ਹੈ ਜਿਹੜੀ, ਉਹ ਬਹੁਤ ਲੋ ਹੋ ਜਾਂਦੀ ਹੈ। ਬਹੁਤ ਲੋ ਪ੍ਰੋਬੇਬਿਲਿਟੀ ਹੈ ਕਿ ਅਸੀਂ ਸਕਸੈਸਫੁਲ ਹੋਵਾਂਗੇ। ਉੱਥੇ ਜਾ ਕੇ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਪ੍ਰੋਬਲਮਸ ਆਉਣਗੀਆਂ। ਉਮਰ ਤੋਂ ਬਾਅਦ ਅਗਲਾ ਪੁਆਇੰਟ ਹੈ ਸਾਡਾ ਇਕਨੋਮਿਕ ਸਟੇਟਸ। ਇੰਡੀਆ ਦੇ ਵਿੱਚ ਸਾਡੇ ਆਰਥਿਕ ਹਾਲਾਤ ਕਿਹੋ ਜਿਹੇ ਹੈ, ਸਾਡੇ ਪਰਿਵਾਰ ਦੇ ਆਰਥਿਕ ਹਾਲਾਤ ਕਿਹੋ ਜਿਹੇ। ਜੇਕਰ ਤਾਂ ਅਸੀਂ ਗਰੀਬ ਵਰਗ ਚੋਂ ਆਉਂਦੇ ਹਾਂ, ਗਰੀਬ ਦਾ ਮਤਲਬ ਇਹ ਨਹੀਂ ਕਿ ਅਸੀਂ ਮਾਨਸਿਕ ਤੌਰ ਤੇ ਗਰੀਬ ਹਾਂ, ਅਸੀਂ ਸਿਰਫ ਆਰਥਿਕਤਾ ਦੀ ਸ਼ੁੱਧ ਰੂਪ ਦੇ ਵਿੱਚ ਪੈਸੇ ਦੀ ਗੱਲ ਕਰ ਰਹੇ ਹਾਂ। ਜੇਕਰ ਸਾਡਾ ਸਮਾਂ ਜੇ ਨਹੀਂ ਵਧੀਆ, ਸਾਡੇ ਕੋਲੇ ਜ਼ਿਆਦਾ ਇਨਕਮ ਨਹੀਂ ਹੈ, ਜ਼ਿਆਦਾ ਪੈਸਾ ਨਹੀਂ ਹੈ ਫੈਮਿਲੀ ਕੋਲੇ, ਲੇਕਿਨ ਅਸੀਂ ਕੰਮ ਕਰ ਸਕਦੇ ਹਾਂ। ਅਸੀਂ ਇੱਥੇ ਬਹੁਤ ਮਿਹਨਤ ਕਰਦੇ ਹਾਂ, ਉਹ ਚਾਹੇ ਸਰੀਰਕ ਮਿਹਨਤ ਹੈ, ਚਾਹੇ ਮਾਨਸਿਕ ਮਿਹਨਤ ਹੈ, ਸਟੈਮਿਨਾ ਬਹੁਤ ਹੈ ਸਾਡਾ, ਦਸ ਦਸ ਬਾਰਾਂ ਬਾਰਾਂ ਘੰਟੇ ਕੰਮ ਕਰ ਸਕਦੇ ਹਾਂ ਔਰ ਸਾਡੇ 'ਚ ਪੇਸ਼ੈਂਸ ਹੈ, ਤਾਂ ਸਾਡੇ ਲਈ ਇੱਕ ਸਹੀ ਡਿਸੀਜਨ ਹੋ ਸਕਦਾ ਹੈ ਕਿ ਅਸੀਂ ਕਿਵੇਂ ਨਾ ਕਿਵੇਂ ਇੱਕ ਅੱਧੇ ਸਮੈਸਟਰ ਦੀ ਫੀਸ ਅਰੇਂਜ ਕਰਕੇ ਬਾਹਰ ਚੱਲ ਜਾਈਏ, ਬਾਕੀ ਉੱਥੋਂ ਹੀ ਕਮਾ ਕੇ ਫੀਸਾਂ ਵੀ ਭਰ ਲਈਏ ਔਰ ਮਿਹਨਤ ਕਰੀਏ। ਚਾਹੇ ਸ਼ੁਰੂ 'ਚ ਥੋੜ੍ਹਾ ਜਿਹਾ ਔਖਾ ਲੱਗੇ, ਕਿਉਂਕਿ ਇੱਥੇ ਵੀ ਅਸੀਂ ਔਖੇ ਹਾਂ, ਤਾਂ ਅਸੀਂ ਉੱਥੇ ਜਾ ਕੇ ਸਟਰਗਲ ਇੰਡੀਆ 'ਚ ਕਰਨ ਦੀ ਬਜਾਏ ਉੱਥੇ ਸਟਰਗਲ ਕਰੀਏ। ਵੇਜਸ ਜ਼ਿਆਦਾ ਨੇ ਔਰ ਜਿਹੜਾ ਇੰਡੀਆ ਦੀ ਕਰੰਸੀ ਵੀਕ ਹੋਣ ਦਾ ਫਾਇਦਾ ਵੀ ਲੈ ਸਕਦੇ ਹਾਂ। ਉੱਧਰਲਾ ਜੇ ਕਮਾਉਂਦੇ ਆ, ਸੱਠ ਬਾਸਠ ਰੁਪੀਸ ਦਾ ਡਾਲਰ ਹੋ ਗਿਆ ਕੈਨੇਡਾ ਦਾ, ਅਮਰੀਕਾ ਦਾ ਅੱਸੀ ਇਕਿਆਸੀ ਰੁਪਈਆਂ ਦਾ ਹੋ ਗਿਆ, ਤਾਂ ਉਹਦਾ ਫਾਇਦਾ ਲੈ ਸਕਦੇ ਹਾਂ। ਜੇ ਅਸੀਂ ਉੱਥੇ ਪੈਸੇ ਕਮਾਉਂਦੇ ਹਾਂ ਤਾਂ ਇੰਡੀਆ 'ਚ ਆ ਕੇ ਬਹੁਤ ਜ਼ਿਆਦਾ ਪੈਸੇ ਬਣ ਜਾਂਦੇ, ਤੇ ਜੇ ਉੱਥੇ ਸੈਟਲ ਹੋ ਜਾਂਦੇ ਹਾਂ ਤਾਂ ਉਹ ਵੀ ਇੱਕ ਵਧੀਆ ਗੱਲ ਹੈ, ਕੋਈ ਬੁਰੀ ਗੱਲ ਨਹੀਂ ਹੈ। ਜਿਹੜੇ ਮਿਡਲ ਕਲਾਸ ਦੇ ਵਿਅਕਤੀ ਹੈ, ਜੇਕਰ ਉਹ ਬਿਨਾਂ ਕਰਜ਼ਾ ਲਏ ਜਾ ਸਕਦੇ ਆ, ਬਿਨਾਂ ਕੋਈ ਆਪਦੀ ਵੈਲਿਊਏਬਲ ਵਰਥੀ ਪ੍ਰਾਪਰਟੀ ਵੇਚੇ ਤੋਂ ਜਾ ਸਕਦੇ ਆ ਔਰ ਬਾਕੀ ਚੀਜ਼ਾਂ ਵੀ ਪ੍ਰੋਫਾਈਲ 'ਚ ਇਹੋ ਜਿਹੀਆਂ ਜਿਹੜੀਆਂ ਸਪੋਰਟਿਵ ਨੇ, ਕਹਿੰਦੀਆਂ ਕਿ ਇੰਡੀਕੇਟ ਕਰਦੀਆਂ ਕਿ ਜਾਣਾ ਸਾਡੇ ਲਈ ਵਧੀਆ, ਅਸੀਂ ਉੱਥੇ ਸਕਸੈਸਫੁਲ ਹੋ ਜਾਵਾਂਗੇ, ਤਾਂ ਉਹ ਜ਼ਰੂਰ ਜਾ ਸਕਦੇ ਆ। ਅਪਰ ਕਲਾਸ ਹੈ, ਜਿਹੜੇ ਐਲੀਟ ਰਿਚ ਕਲਾਸ ਹੈ, ਉਹ ਸਿਰਫ ਆਪਣੇ ਬੱਚਿਆਂ ਨੂੰ ਪੜ੍ਹਨ ਲਈ ਭੇਜ ਸਕਦੇ ਆ, ਉਹ ਵੀ ਹਾਇਰ ਐਜੂਕੇਸ਼ਨ ਲਈ ਟੌਪ ਦੀਆਂ ਯੂਨੀਵਰਸਿਟੀਆਂ 'ਚ। ਪਰਪਸ ਉੱਥੇ ਪੀਆਰ ਲੈਣਾ, ਸੈਟਲ ਹੋਣਾ ਨਹੀਂ ਹੋਣਾ ਚਾਹੀਦਾ। ਪਰਪਸ ਇੱਕੋ ਹੀ ਹੋਣਾ ਚਾਹੀਦਾ ਕਿ ਇੰਡੀਆ ਨਾਲੋਂ ਵੀ ਬੈਟਰ ਇੰਸਟੀਟਿਊਸ਼ਨ ਦੇ ਵਿੱਚੋਂ ਸਾਡਾ ਬੱਚਾ ਪੜ੍ਹੇ, ਜ਼ਿਆਦਾ ਐਕਸਪਲੋਰ ਕਰੇ। ਉੱਥੇ ਮਲਟੀਨੇਸ਼ਨ ਦੇ ਸਟੂਡੈਂਟ ਨੇ, ਸਾਰੀ ਦੁਨੀਆ ਦੇ ਸਟੂਡੈਂਟ ਨੇ, ਜ਼ਿਆਦਾ ਐਕਸਪੋਜ਼ਰ ਲਵੇ, ਉਹਨੂੰ ਕੌਨਫੀਡੈਂਸ ਗੇਨ ਕਰੇ, ਉਹਨੂੰ ਇੰਟਰਨੈਸ਼ਨਲ ਲੈਵਲ ਦੇ ਜਿਹੜਾ ਹੈਗਾ ਐਕਸਪੀਰੀਐਂਸਸ ਮਿਲਣ, ਇਸ ਪਰਪਸ ਨਾਲ ਜਾ ਸਕਦੇ ਆ। ਲੇਕਿਨ ਬੱਚਾ ਗਿਫਟਡ ਹੈ, ਬ੍ਰਿਲੀਅੰਟ ਹੈ, ਹਾਰਡ ਵਰਕਿੰਗ ਹੈ ਇਨ ਟਰਮਸ ਆਫ ਸਟੱਡੀ, ਤਾਂ ਹੀ। ਜੇਕਰ ਉਹ ਮੀਡੀਓਕਰ ਹੈ, ਐਵਰੇਜ ਹੈ, ਤਾਂ ਕੋਈ ਫਾਇਦਾ ਨਹੀਂ ਹੈ। ਹੁਣ ਅਸੀਂ ਉਹਨੂੰ ਹਾਰਵਰਡ ਭੇਜਣਾ ਚਾਹੀਏ, ਉਹਨੂੰ ਆਕਸਫੋਰਡ ਭੇਜਣਾ ਚਾਹੀਏ, ਕੈਂਬਰਿਜ ਭੇਜਣੇ ਚਾਹੀਏ, ਉਹਨੂੰ ਕੁਝ ਨਹੀਂ ਕਰਨਾ ਉੱਥੇ, ਨਾ ਉਹਨੂੰ ਐਡਮਿਸ਼ਨ ਮਿਲਣੀ ਹੈ, ਨਾ ਫਰਦਰ ਅੱਗੇ ਕੁਝ ਕਰ ਪਾਉਣਾ। ਪੈਸੇ ਹੈਗੇ ਆ, ਬੱਚਾ ਵੀ ਉਸ ਲੈਵਲ ਦਾ ਹੈ, ਤਾਂ ਜ਼ਰੂਰ ਜਾਣਾ ਚਾਹੀਦਾ ਹੈ। ਉਹ ਬਹੁਤ ਸ਼ਾਈਨ ਕਰ ਸਕਦਾ ਹੈ, ਬੜਾ ਬ੍ਰਾਈਟ ਫਿਊਚਰ ਹੈ ਜਿਹੜਾ ਉਹਦਾ ਹੋ ਸਕਦਾ ਹੈ। ਸੁਸਾਇਟੀ ਨੂੰ ਵੀ, ਕੰਟਰੀ ਦਾ ਨਾਮ ਰੋਸ਼ਨ ਕਰ ਸਕਦਾ ਹੈ, ਸੁਸਾਇਟੀ ਨੂੰ ਕੰਟਰੀਬਿਊਟ ਕਰ ਸਕਦਾ ਹੈ, ਫੈਮਿਲੀ ਨੂੰ ਨੈਕਸਟ ਲੈਵਲ ਤੇ ਲੈ ਕੇ ਜਾ ਸਕਦਾ ਹੈ, ਕਈ ਕਲਾਸਿਸ ਚੇਂਜ ਕਰ ਸਕਦਾ ਫੈਮਿਲੀ। ਅਗਲੀ ਗੱਲ ਸਟੱਡੀ। ਜਿਹੜੇ ਬੱਚੇ ਖੁਦ ਆਈਲੈਟਸ ਕਰ ਸਕਦੇ ਆ, ਇੱਥੇ ਸੱਤਰ ਅੱਸੀ ਪਰਸੈਂਟ ਸਕੋਰ ਘੱਟੋ ਘੱਟ ਲੈਂਦੇ ਆ, ਉੱਥੇ ਕਾਪੀ ਵਗੈਰਾ ਨਹੀਂ ਹੈ, ਕਈ ਕੋਰਸਿਸ ਦੇ ਵਿੱਚ ਸੱਠ ਸੱਤਰ ਪਰਸੈਂਟ ਪਾਸ ਮਾਰਕਸ ਨੇ, ਜਿਨ੍ਹਾਂ 'ਚ ਕੌਨਫੀਡੈਂਸ ਹੈ, ਜਿਨ੍ਹਾਂ ਦਾ ਇੰਨਾ ਕੁ ਲੈਵਲ ਹੈਗਾ ਕਿ ਮੈਂ ਉਹਨੂੰ ਕਲੀਅਰ ਕਰ ਲੂੰ ਆਪਣੇ ਲੈਵਲ ਤੇ, ਜੁਗਾੜ ਲਾਣੇ, ਸ਼ਾਰਟਕਟ ਲਾਣੇ, ਜੋ ਇੰਡੀਆ 'ਚ ਕੋਸ਼ਿਸ਼ ਕਰਦੇ ਬੱਚੇ, ਉਹ ਜਿਹਾ ਨਾ ਸੋਚੋ। ਇਮਾਨਦਾਰੀ ਨਾਲ, ਜੈਨੂਅਨ ਵੇ ਨਾਲ, ਜੇ ਉਹਨੂੰ ਲੱਗਦਾ ਹੈ ਕਿ ਮੈਂ ਪਬਲਿਕ ਸਪੀਕਿੰਗ ਵੀ ਕਰ ਲੂੰ, ਮੈਂ ਆਈਲੈਟਸ ਵੀ ਕਰ ਲੂੰ, ਮੈਂ ਡਿਬੇਟ 'ਚ ਵੀ ਹਿੱਸਾ ਲੈ ਲੂੰ, ਮੈਂ ਪ੍ਰੋਜੈਕਟ ਵਰਕ ਵੀ ਕਰ ਲੂੰਗਾ, ਮੈਂ ਅਸਾਈਨਮੈਂਟਸ ਵੀ ਬਣਾ ਲੂੰਗਾ ਔਰ ਸੱਠ ਸੱਤਰ percent at least minimum score ਲੈ ਕੇ ਪਾਸ ਵੀ ਕਰ ਜੂੰਗਾ ਆਪਣੇ ਕੋਰਸ ਨੂੰ, ਇਹ ਨਾ ਹੋਵੇ ਹਰ ਵਾਰ ਸਪਲੀ ਲਈ ਜਾਵੇ, ਪੰਦਰਾਂ ਸੌ ਡਾਲਰ ਇੱਕ ਪੇਪਰ ਦੀ ਫੀਸ ਦੁਬਾਰਾ ਦੁਬਾਰਾ ਭਰਨੀ ਪਵੇ। ਤਾਂ ਜਿਹੜੇ ਬੱਚੇ ਮਿਨੀਮਮ ਇਸ ਐਸ ਲੈਵਲ ਦੇ ਹੈਗੇ ਆ, ਉਹ ਜ਼ਰੂਰ ਜਾ ਸਕਦੇ ਆ। ਔਰ ਜਿਹੜੇ ਬੱਚੇ ਜ਼ਿਆਦਾ ਇੰਟੈਲੀਜੈਂਟ ਹੈ, ਇੰਡੀਪੈਂਡੈਂਟਲੀ ਰਹਿ ਸਕਦੇ, ਸਾਰੇ ਕੰਮ ਕਰ ਸਕਦੇ ਹੋ, ਆਫ ਕੋਰਸ ਉਹ ਵੀ ਜਾ ਸਕਦੇ ਆ ਜੇ ਉਹਨਾਂ ਦੀ ਇੱਛਾ ਹੈਗੀ ਹੈ, they are willing to go abroad. ਔਰ ਜਿਹੜੇ ਜ਼ਿਆਦਾ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ, ਗਿਫਟਡ ਬੱਚੇ ਨੇ, ਜਿਨ੍ਹਾਂ ਦਾ ਆਈਕਿਊ ਇੱਕ ਸੌ ਚਾਲੀ ਪਲੱਸ ਹੈ, ਜਾਂ ਵੈਸੇ ਤਾਂ ਨੰਬਰਾਂ ਨਾਲ ਆਈਕਿਊ ਦਾ ਕੋਈ ਖਾਸ ਲੈਣਾ ਦੇਣਾ ਨਹੀਂ, ਫਿਰ ਵੀ ਆਪਣੇ ਸਿੰਪਲ ਸ਼ਬਦਾਂ ਸਮਝਣ ਲਈ ਨੱਬੇ ਪਰਸੈਂਟ ਤੋਂ ਉੱਪਰ ਵਾਲੇ ਕਰ ਲਓ, ਪਚਾਨਵੇਂ ਪਰਸੈਂਟ ਤੋਂ ਉੱਪਰ ਵਾਲੇ ਕਰ ਲਓ। ਇਹੋ ਜਿਹੇ ਬੱਚੇ ਆ ਜਿਹੜੇ ਟੌਪ ਦੇ ਕਾਲਜ ਜਾਂ ਟੌਪ ਦੀ ਯੂਨੀਵਰਸਿਟੀ ਜਾਓ, ਟੌਪ ਦਾ ਕੋਰਸ ਲਓ, ਸੌਖਾ ਕੁਛ ਨਾ ਕਰੋ, ਨੈਕਸਟ ਲੈਵਲ ਦੀ ਚੀਜ਼ ਕਰੋ, ਤਾਂ ਹੀ ਫਿਰ ਜਾਣ ਦਾ ਫਾਇਦਾ ਹੈ। ਜੇ ਕੋਈ ਸਿੰਪਲ ਜਿਹੀ ਡਿਗਰੀ ਕਰਨੀ, ਉਹ ਇੰਡੀਆ 'ਚ ਹੀ ਆਰਾਮ ਨਾਲ ਹੋ ਜਾਂਦੀ, ਫਿਰ ਜਾਣ ਦਾ ਕੀ ਫਾਇਦਾ? ਸਿੰਪਲ ਜਿਹਾ ਇੰਸਟੀਟਿਊਸ਼ਨ ਹੀ ਲੈਣਾ ਹੈ ਥਰਡ ਗ੍ਰੇਡ ਦਾ, ਉਹ ਇੰਡੀਆ 'ਚ ਹੀ ਤੁਹਾਡੇ ਨੀਅਰ ਬਾਈ ਅਵੇਲੇਬਲ ਹੈ, ਫਿਰ ਕਿਆ ਦੇ ਲਈ ਜਾਣਾ? ਠੀਕ ਹੈ, ਤਾਂ ਜਿਹੜੇ ਸੁਪਰ ਇੰਟੈਲੀਜੈਂਟ ਨੇ, ਉਹਨਾਂ ਨੂੰ ਇਸ ਪਰਪਸ ਲਈ ਇਸ ਵੇ ਨਾਲ ਜਾਣਾ ਹੈ ਤਾਂ ਜ਼ਰੂਰ ਜਾਣਾ ਚਾਹੀਦਾ, ਤਾਂ ਕਿ ਇਹੋ ਜਿਹੀ ਸੰਸਥਾ ਤੋਂ ਪੜ੍ਹ ਕੇ, ਇਹੋ ਜਿਹਾ ਕੋਰਸ ਕਰਕੇ ਉਹ ਕੋਈ ਆਪਣੇ ਲਈ ਵਾਈਟ ਕਾਲਰ ਜਿਹੜੀ ਜੌਬ ਹੈ, ਹਾਈ ਪੇਡ ਜੌਬ ਹੈ, ਜਿਹਦੇ 'ਚ ਵੇਜਸ, ਜਿਹਦੇ 'ਚ ਸੈਲਰੀ ਬਹੁਤ ਜ਼ਿਆਦਾ ਮਿਲਦੀ ਹੈ, ਉਹ ਲੈ ਸਕਣ, ਤਾਂ ਹੀ ਉਹਨਾਂ ਦੇ ਉੱਥੇ ਜਾਣ ਦਾ ਪਰਪਸ ਫੁੱਲਫਿਲ ਹੁੰਦਾ ਹੈ। ਜੇਕਰ ਉਹ ਆਰਡੀਨਰੀ ਜਗ੍ਹਾ ਤੋਂ ਆਰਡੀਨਰੀ ਕੋਰਸ ਕਰਨਾ ਹੈ ਔਰ ਉਸ ਤੋਂ ਬਾਅਦ ਬਲੂ ਕਾਲਰ ਜੌਬ ਕਰਨੀ ਹੈ, ਜਿਹਨੂੰ ਕਹਿੰਦੇ ਸ਼ਿਫਟਾਂ ਲਾਉਣੀਆਂ, ਦਿਹਾੜੀਆਂ ਕਰਨੀਆਂ, ਬੁਰਾ ਕੁਛ ਨਹੀਂ ਹੈ, ਲੇਕਿਨ ਉਹ 'ਚ ਪੰਦਰਾਂ ਵੀਹ ਡਾਲਰ ਘੰਟੇ ਦੇ ਮਿਲਦੇ ਹੈ। ਇਹੋ ਜਿਹੇ ਗਿਫਟਡ ਬੱਚਿਆਂ ਨੂੰ ਇਸ ਰਸਤੇ ਨਹੀਂ ਪੈਣਾ ਚਾਹੀਦਾ।
Next ਚੀਜ਼ ਹੈ ਤੁਹਾਡੇ ਸਰੀਰਕ ਤੇ ਮਾਨਸਿਕ ਯੋਗਤਾ, ਸਮਰੱਥਾ। ਜਦੋਂ ਅਸੀਂ ਆਪਣੀ ਜਾਂ ਆਪਣੀ ਫੈਮਿਲੀ ਦੀ ਪ੍ਰੋਫਾਈਲ ਨੂੰ Assess ਕਰਨਾ, ਇਹ ਚੀਜ਼ ਅਸੀਂ ਜ਼ਰੂਰ ਦੇਖਣੀ ਹੈ ਕਿ ਅਸੀਂ ਫਿਜ਼ੀਕਲੀ, ਮੈਂਟਲੀ ਕਿੰਨੇ ਕੁ ਸਟਰੋਂਗ ਹਾਂ। ਮੰਨ ਲਓ ਕੋਈ ਬੱਚਾ ਜਾਂ ਕੋਈ ਵਿਅਕਤੀ ਜਿਹੜਾ ਜਾਂਦਾ ਹੈ ਜਾਂ ਫੈਮਿਲੀ ਜਾ ਰਿਹਾ, ਰੋਜ਼ ਹੀ ਬਿਮਾਰ ਰਹਿੰਦਾ, ਬਹੁਤ ਵੀਕ ਹੈ, ਬਹੁਤ ਛੇਤੀ ਥੱਕ ਜਾਂਦਾ, ਉਹ 'ਚ ਸਟੈਮਿਨਾ ਹੈ ਨਹੀਂ ਗਾ ਇੰਨਾ, ਸਟੇਬਿਲਿਟੀ ਦੀ ਘਾਟ ਹੈ, ਮੂਡ ਸਵਿੰਗਸ ਆਉਂਦੇ ਹੈ, ਸਵੇਰ ਹੋਰ, ਦੁਪਹਿਰੇ ਹੋਰ, ਸ਼ਾਮ ਨੂੰ ਹੋਰ, ਮੈਂਟਲੀ ਫਿਜ਼ੀਕਲੀ ਸਟਰੋਂਗ ਨਹੀਂ ਹੈ, ਸਟੇਬਲ ਨਹੀਂ ਹੈ, ਵਰਕਿੰਗ ਸਟੈਮਿਨਾ ਨਹੀਂ ਹੈ, ਦੋ ਘੰਟੇ ਕੰਮ ਕਰਨ ਤੋਂ ਬਾਅਦ ਪੰਜ ਘੰਟੇ ਰੈਸਟ ਕਰਨੀ ਮੈਨੇ, ਇਹੋ ਜਿਹੇ ਬੱਚੇ ਨੂੰ ਨਹੀਂ ਜਾਣਾ ਚਾਹੀਦਾ ਜਾਂ ਇਹੋ ਜਿਹੇ ਇੰਡੀਵਿਜੂਅਲ ਨੂੰ ਨਹੀਂ ਜਾਣਾ ਚਾਹੀਦਾ। ਉੱਥੇ ਜਾ ਕੇ ਬਹੁਤ ਔਖਾ ਹੋਊਗਾ, ਕਿਉਂਕਿ ਸਾਰਾ ਕੁਝ ਇੰਡੀਪੈਂਡੈਂਟਲੀ ਖੁਦ ਹੈਂਡਲ ਕਰਨਾ, ਕੱਪੜੇ ਖੁਦ ਧੋਣੇ ਹੈ, ਖਾਣਾ ਖੁਦ ਬਣਾਉਣਾ ਹੈ, ਸਟੱਡੀ ਵੀ ਕਰਨੀ ਹੈ, ਨਾਲ ਨਾਲ ਕੰਮ ਵੀ ਕਰਨਾ ਹੈ, ਔਰ ਕੰਮ ਵੀ ਥਕਾਵਟ ਵਾਲੇ ਹੈ, ਟਰੈਵਲਿੰਗ ਵੀ ਕਰਨੀ ਪੈਂਦੀ ਹੈ ਦੋ ਦੋ ਤਿੰਨ ਤਿੰਨ ਚਾਰ ਚਾਰ ਘੰਟੇ ਆਪਣੀ ਰੈਜ਼ੀਡੈਂਸ ਤੋਂ ਕੰਮ ਵਾਲੀ ਜਗ੍ਹਾ ਲਈ, ਆਪਣੀ ਰੈਜ਼ੀਡੈਂਸ ਤੋਂ ਆਪਣੇ ਕਾਲਜ ਯੂਨੀਵਰਸਿਟੀ ਲਈ। ਤਾਂ ਇਸ ਕਰਕੇ ਜਿਹੜੇ ਬੱਚੇ ਮੈਂਟਲੀ ਫਿਜ਼ੀਕਲੀ ਸਟਰੋਂਗ ਨੇ, ਸਟੇਬਲ ਨੇ, ਵਰਕਿੰਗ ਸਟੈਮਿਨਾ ਠੀਕ ਹੈ ਆਪਣੀ ਏਜ ਮੁਤਾਬਕ, ਉਹਨਾਂ ਨੂੰ ਹੀ ਜਾਣਾ ਚਾਹੀਦਾ। ਫਿਟ ਐਂਡ ਫਾਈਨ ਨੇ, ਫੁੱਲੀ ਕੌਨਫੀਡੈਂਟ ਨੇ that we can do it. Next ਹੈ ਔਰ ਬਹੁਤ ਹੀ ਕਰੂਸ਼ਲ ਇੰਪੋਰਟੈਂਟ ਹੈ, ਜਿਹਨੂੰ ਅਕਸਰ ਅਸੀਂ ਇਗਨੋਰ ਕਰ ਦਿੰਦੇ ਆ, ਉਹ ਹੈ ਇਮੋਸ਼ਨਲ ਸਟੇਬਿਲਿਟੀ ਤੇ ਮੈਚੁਰਿਟੀ। ਕਿਉਂਕਿ ਜਦੋਂ ਕੋਈ ਵਿਅਕਤੀ ਆਪਣੇ ਕਲਚਰ ਤੋਂ ਬਾਹਰ ਕਿਸੇ ਹੋਰ ਕਲਚਰ 'ਚ ਜਾ ਕੇ ਰਹਿੰਦਾ ਹੈ, ਤਾਂ ਉਹ ਐਂ ਤੜਫਦਾ ਜਿਵੇਂ ਇੱਕ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ, ਕਿਉਂਕਿ ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦੀਆਂ ਈਟਿੰਗ ਹੈਬਿਟਸ, ਉਹਨਾਂ ਦੀਆਂ ਵੇਅਰਿੰਗ ਹੈਬਿਟਸ, ਉਹਨਾਂ ਦੀ ਥਿੰਕਿੰਗ, ਉਹਨਾਂ ਦਾ ਥਾਟ ਪ੍ਰੋਸੈਸ, ਉਹਨਾਂ ਦੀ ਫਿਲਾਸਫੀ ਆਫ ਲਾਈਫ, ਉਹਨਾਂ ਦਾ ਵੇ ਆਫ ਲਿਵਿੰਗ, ਸਭ ਕੁਝ ਸਾਡੇ ਨਾਲੋਂ ਡਿਫਰੈਂਟ ਹੈ। ਚਾਹੇ ਅਸੀਂ ਵੈਸਟਰਨ ਕੱਪੜੇ ਪਾ ਕੇ ਸਮਝਦੇ ਹੋ ਅਸੀਂ ਉਹਨਾਂ ਵਰਗੇ ਹਾਂ, ਉਹ ਸਾਡੀ ਐਕਸਟਰਨਲ ਪਰਸਨੈਲਿਟੀ ਉਹਨਾਂ ਵਰਗੀ ਬਣਾ ਸਕਦੇ ਆ, ਅੰਦਰੋਂ ਜਿਹੜੇ ਸਾਡੇ ਬਲੀਫਸ ਨੇ, ਥਾਟ ਪ੍ਰੋਸੈਸ ਹੈ, ਸਾਡੇ ਰਿਚੁਅਲਸ ਨੇ, ਸਾਡੇ ਇਮੋਸ਼ਨਸ ਨੇ, ਉਹ ਉਹਨਾਂ ਵਰਗੇ ਨਹੀਂ ਬਣ ਸਕਦੇ। ਉਧਰ ਬੋਰਨ ਬੱਚਿਆਂ ਦੀ ਬਣ ਸਕਦੀ ਹੈ, ਸਾਡੇ ਜਿਹੜੇ ਅਸੀਂ ਇੱਥੇ ਬ੍ਰੌਟ ਅਪ, ਇੱਥੋਂ ਦੀ ਸਟੱਡੀ ਹੈ, ਇੰਡੀਆ ਦੇ ਵਿੱਚ ਜੰਮੇ ਪਲੇ, ਉਹਨਾਂ ਦੇ ਨਹੀਂ ਬਣ ਸਕਦੇ। ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ ਬੱਚਿਆਂ ਨੂੰ, ਕੋਈ ਲੋਨਲੀਨੈਸ ਫੀਲ ਕਰਦਾ ਹੈ, ਕੋਈ ਫਰਸਟ੍ਰੇਟ ਹੋ ਜਾਂਦਾ ਹੈ, ਕੋਈ ਇਰੀਟੇਟ ਹੋ ਜਾਂਦਾ, ਕੋਈ ਡਿਪਰੈਸ਼ਨ 'ਚ ਚਲਾ ਜਾਂਦਾ ਹੈ, ਕੋਈ ਲੋ ਫੀਲ ਕਰਦਾ ਹੈ। ਬਹੁਤ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਉਹਨਾਂ 'ਚੋਂ ਘਿਰ ਜਾਂਦੇ ਨੇ। ਜਿਹੜੇ ਬੱਚੇ ਇੰਟਰੋਵਰਟ ਨੇ, ਅੰਤਰਮੁਖੀ ਨੇ, ਚੁੱਪ-ਚੁੱਪ ਰਹਿੰਦੇ ਆ, ਕਿਸੇ ਨਾਲ ਮਿਕਸ ਅਪ ਨਹੀਂ ਹੁੰਦੇ, ਘੁਲਦੇ ਮਿਲਦੇ ਨਹੀਂ, ਗਰੁੱਪ ਲਾਈਫ ਦੇ ਵਿੱਚ ਐਡਜਸਟ ਨਹੀਂ ਹੋ ਪਾਉਂਦੇ, ਉਹਨਾਂ ਨੂੰ ਤਾਂ ਬਿਲਕੁਲ ਵੀ ਨਹੀਂ ਜਾਣਾ ਚਾਹੀਦਾ। ਅਲੱਗ ਕਲਚਰ ਦਾ ਵਿਅਕਤੀ, ਅਲੱਗ ਕਮਿਊਨਿਟੀ, ਅਲੱਗ ਲੈਂਗੁਏਜ, ਅਲੱਗ ਰੇਸ, ਸਭ ਕੁਝ ਅਲੱਗ, ਉਹਨਾਂ ਲੋਕਾਂ ਨਾਲ ਕਿਵੇਂ ਉਹ ਇੰਟਰੈਕਟ ਕਰਨਗੇ, ਕਿਵੇਂ ਕੰਫਰਟੇਬਲ ਹੋਣਗੇ? ਉਹ ਕਦੇ ਈਜ਼ ਲੈਵਲ ਤੇ ਆਉਂਦੇ ਹੀ ਨਹੀਂ ਹੈ। ਕਈ ਤਾਂ ਆਪਣੀ ਫੈਮਿਲੀ ਨਾਲ ਨਹੀਂ ਐਡਜਸਟ ਕਰ ਪਾਉਂਦੇ, ਤਾਂ ਬਾਹਰਲੇ ਕੰਟਰੀਜ਼ ਦੇ ਲੋਕਾਂ ਨਾਲ, ਜਿੱਥੇ ਚਾਲੀ ਪੰਜਾਹ ਕੰਟਰੀਜ਼ ਦੇ ਲੋਕ ਤੁਹਾਡੇ ਕਾਲਜ 'ਚ ਨੇ, ਤੁਹਾਡੇ ਜਿੱਥੇ ਤੁਸੀਂ ਵਰਕ ਪਲੇਸ ਜਾਂਦੇ ਹੋ ਉੱਥੇ ਨੇ, ਉਹਨਾਂ ਨਾਲ ਕਿਵੇਂ ਐਡਜਸਟ ਕਰੋਗੇ? ਤੁਹਾਡੇ ਕੁਲੀਗਸ ਨੇ, ਤੁਹਾਡੇ ਸੀਨੀਅਰ ਨੇ, ਜੂਨੀਅਰ ਨੇ, ਬੌਸਸ ਨੇ। ਅਲੱਗ ਕੰਟਰੀ ਦਾ ਵਿਅਕਤੀ, ਅਲੱਗ ਕਲਚਰ ਦਾ, ਅਲੱਗ ਲੈਂਗੁਏਜ ਦਾ, ਅਲੱਗ ਕਮਿਊਨਿਟੀ ਦਾ, ਅਲੱਗ ਵੈਲਿਊਜ਼ ਨੇ, ਉਹਦੀ ਅਲੱਗ ਥਿੰਕਿੰਗ ਹੈ, ਉਹਦੇ ਨਾਲ ਤੁਸੀਂ ਕਿਵੇਂ ਐਡਜਸਟ ਹੋਵੋਗੇ? ਹਾਂ, ਜਿਹੜੇ ਐਕਸਟਰੋਵਰਟ ਨੇ, ਬਾਹਰ ਮੁਖੀ ਹੈ, ਜਿਹੜੇ ਫੁੱਲੀ ਕੌਨਫੀਡੈਂਟ ਨੇ, ਬਹੁਤ ਐਕਸਪ੍ਰੈਸਿਵ ਨੇ, ਬਹੁਤ ਅੱਛੀ ਕਮਿਊਨੀਕੇਸ਼ਨ ਸਕਿੱਲਸ ਨੇ, ਉਹਨਾਂ ਲਈ ਸ਼ਾਇਦ ਇਹ ਕੁਝ ਵੀ ਔਖਾ ਨਹੀਂ ਹੈ, ਉਹ they can do it. ਤਾਂ ਜੇਕਰ ਤੁਸੀਂ ਐਕਸਟਰੋਵਰਟ ਹੋ ਤਾਂ ਇਹ ਬਹੁਤ ਵੱਡਾ ਪਲੱਸ ਪੁਆਇੰਟ ਹੈ, ਤੁਸੀਂ ਬਿਲਕੁਲ ਜਾ ਸਕਦੇ ਹੋ, ਤੁਹਾਡੀ ਹਾਈ ਪ੍ਰੋਬੇਬਿਲਿਟੀ ਹੈ ਤੁਸੀਂ ਸਕਸੈਸਫੁਲ ਹੋਵੋਗੇ, ਔਖੇ ਵੀ ਘੱਟ ਹੋਵੋਗੇ। ਜੇਕਰ ਤੁਸੀਂ ਇੰਟਰੋਵਰਟ ਹੋ, ਤੁਹਾਨੂੰ ਕਮ ਸੇ ਕਮ ਦੋ ਵਾਰ ਦੁਬਾਰਾ ਸੋਚਣਾ ਚਾਹੀਦਾ ਕਿ ਕੀ ਮੈਨੂੰ ਜਾਣਾ ਹੈ ਜਾਂ ਨਹੀਂ ਜਾਣਾ ਹੈ। ਨੈਕਸਟ ਹੈਗਾ ਤੁਹਾਡੇ ਪਰਿਵਾਰ ਦੀ ਕੀ ਸਥਿਤੀ ਹੈ। ਜੇਕਰ ਤੁਹਾਡੀ ਇੱਕ ਨਿਊਕਲੀਅਰ ਫੈਮਿਲੀ ਹੈ, ਸਮਾਲ ਫੈਮਿਲੀ ਹੈ ਔਰ ਸਾਰੀ ਫੈਮਿਲੀ ਹੈ ਜਿਹੜੀ ਵਿਲਿੰਗ ਹੈ ਔਰ ਐਲੀਜੀਬਲ ਵੀ ਹੈ, ready to move to abroad, Sari family ਜਾਣਾ ਚਾਹੁੰਦੀ ਹੈ, ਤੁਸੀਂ ਤਿੰਨ ਚਾਰ ਮੈਂਬਰ ਹੋ ਫੈਮਿਲੀ ਦੇ ਵਿੱਚ, ਕੋਈ ਵੱਡੀ ਜਿਹੜੀ ਹੈਗੀ ਹੈ ਜੁਆਇੰਟ ਫੈਮਿਲੀ ਨਹੀਂ ਹੈ, ਪੰਦਰਾਂ ਵੀਹ ਫੈਮਿਲੀ ਮੈਂਬਰਸ ਵਾਲੀ, ਤਾਂ ਕਰ ਤੁਹਾਡੇ ਲਈ ਜਾਣਾ ਜ਼ਿਆਦਾ ਵਧੀਆ ਹੈ, ਜ਼ਿਆਦਾ ਸੌਖਾ ਰਹੂਗਾ, ਜ਼ਿਆਦਾ ਸਕਸੈਸਫੁਲ ਹੋਵੋਗੇ ਤੁਸੀਂ, ਈਜ਼ੀਲੀ ਜ਼ਿਆਦਾ ਸਭ ਕੁਝ ਕਰ ਪਾਓਗੇ। ਜੇਕਰ ਫੈਮਿਲੀ ਦੇ ਵਿੱਚ ਇਹੋ ਜਿਹੇ ਮੈਂਬਰ ਨੇ ਜਿਹੜੇ ਡਿਊ ਟੂ ਸਮ ਰੀਜ਼ਨ ਬਿਮਾਰ ਰਹਿੰਦੇ ਆ ਬਾਰ-ਬਾਰ ਜਾਂ ਬਹੁਤ ਜ਼ਿਆਦਾ ਓਲਡ ਏਜ ਨੇ, ਤਾਂ ਵੀ ਤੁਹਾਡੇ ਲਈ ਜਾਣਾ ਔਖਾ ਹੈ। ਉੱਥੇ ਕੰਮ ਕਰਨਾ ਹੈ, ਫ੍ਰੀ ਟਾਈਮ ਨਹੀਂ, ਲਾਈਫ ਬਹੁਤ ਫਾਸਟ ਹੈ, ਉਹਨਾਂ ਬਿਮਾਰਾਂ ਨੂੰ ਸੰਭਾਲਣਾ, ਉਹਨਾਂ ਬਜ਼ੁਰਗਾਂ ਨੂੰ ਸੰਭਾਲਣਾ ਬਹੁਤ ਔਖਾ ਹੈ। ਇੱਕ ਅੱਧਾ ਬੰਦਾ ਕੰਮ ਕਰਨ ਵਾਲਾ ਹੈ ਯੰਗ ਤੇ ਦੋ ਤਿੰਨ ਉਸ ਤਰ੍ਹਾਂ ਦੇ ਹੈ, ਤਾਂ ਉਹਦੇ ਲਈ ਉਹਨਾਂ ਨੂੰ ਹੈਂਡਲ ਕਰਨਾ ਬਹੁਤ ਮੁਸ਼ਕਲ ਹੈ। ਉਹਨੂੰ ਵੀ ਸੋਚਣ ਦੀ ਲੋੜ ਹੈ। ਘੱਟੋ ਘੱਟ ਐਟ ਪ੍ਰੈਜ਼ੈਂਟ ਜੇ ਫੈਮਿਲੀ ਦੀ ਇਹੋ ਜਿਹੀ ਸਿਚੁਏਸ਼ਨ, ਉਹਦੇ ਲਈ ਜਾਣਾ ਠੀਕ ਨਹੀਂ ਹੈ। ਜੇ ਉਹ ਇੱਥੇ ਬੈਠੇ ਰਹੇ ਬਾਕੀ, ਨਾ ਉਹਨਾਂ ਨੂੰ ਇੱਥੇ ਕਿਸੇ ਨੇ ਸੰਭਾਲਣਾ, ਨਾ ਉਹ ਬਾਰ-ਬਾਰ ਇੱਥੇ ਆ ਸਕਣਾ। ਜੇ ਉੱਥੇ ਕਿਸੇ ਤਰੀਕੇ ਨਾਲ ਲੈ ਕੇ ਜਾਊਗਾ ਤਾਂ ਉੱਥੇ ਉਹਨੂੰ ਬਿਮਾਰ ਨੂੰ ਜਾਂ ਬਹੁਤ ਬੁੱਢੇ ਵਿਅਕਤੀਆਂ ਨੂੰ ਸੰਭਾਲਣਾ ਵੀ ਬਹੁਤ ਵੱਡੀ ਸਮੱਸਿਆ ਵਾਲੀ ਗੱਲ ਬਣ ਜਾਂਦੀ ਹੈ ਇਨੀਸ਼ੀਅਲ ਸਟੇਜ ਤੇ ਸਟਰਗਲਰ ਲਈ। ਜਿਹੜਾ ਵਿਅਕਤੀ ਨਵਾਂ ਬਾਹਰੋਂ ਸ਼ਿਫਟ ਹੋ ਰਿਹਾ ਹੈ, ਮਾਈਗ੍ਰੇਟ ਹੋ ਰਿਹਾ, ਉਹਦੇ ਲਈ ਬੜੀ ਮੁਸ਼ਕਲ ਵਾਲਾ ਹੱਲ ਹੋ ਸਕਦਾ ਹੈ। ਜੇਕਰ ਪੂਰਾ ਪਰਿਵਾਰ ਹੈ ਜਿਹੜਾ ਉਹ ਐਲੀਜੀਬਲ ਹੀ ਨਹੀਂ ਹੈ, ਪੰਦਰਾਂ ਫੈਮਿਲੀ ਮੈਂਬਰ ਨੇ, ਪੰਦਰਾਂ ਦੇ ਪੰਦਰਾਂ ਜਾਣਾ ਨਹੀਂ ਚਾਹੁੰਦੇ, ਕੋਈ ਇੱਥੇ ਰਹਿਣਾ ਚਾਹੁੰਦਾ, ਕੋਈ ਉੱਥੇ ਰਹਿਣਾ ਚਾਹੁੰਦਾ, ਤੁਸੀਂ ਇਮੋਸ਼ਨਲ ਵਿਅਕਤੀ ਹੋ, ਸਾਰਿਆਂ ਨਾਲ ਤੁਹਾਡੀ ਅੱਛੀ ਅਟੈਚਮੈਂਟ ਹੈ, ਡਿਸਪਿਊਟਸ ਵੀ ਤਰ੍ਹਾਂ ਤਰ੍ਹਾਂ ਦੇ ਆ, ਪ੍ਰਾਪਰਟੀ ਨੂੰ ਲੈ ਕੇ ਵੀ ਝਗੜੇ ਹੋ ਸਕਦੇ ਆ, ਕਈ ਕੁਛ ਹੈ, ਇਹ ਗੱਲਾਂ ਵੀ ਸੋਚਣ ਵਿਚਾਰਨ ਵਾਲੀਆਂ ਨੇ, ਕਿਉਂਕਿ ਇਹ ਪੋਸੀਬਲ ਨਹੀਂ ਹੈ ਕਿ ਉੱਥੇ ਵੀ ਸਭ ਕੁਝ ਸਹੀ ਮੈਨੇਜ ਕਰ ਲਓ, ਇੱਥੇ ਵੀ ਸਹੀ ਮੈਨੇਜ ਕਰ ਲਓ। ਇਕੱਲੇ ਰਹਿਣਾ ਲਾਈਫ ਟਾਈਮ ਪੋਸੀਬਲ ਨਹੀਂ ਹੈ, ਸਾਲ ਛੇ ਮਹੀਨੇ ਦੋ ਸਾਲ ਰਿਹਾ ਜਾ ਸਕਦਾ ਹੈ। ਮੰਨ ਕੇ ਚੱਲੋ, ਮੇਰੀ ਇਹ ਨਿੱਜੀ ਰਾਏ ਹੈ ਕਿ ਜਿਹੜੇ ਬੱਚਿਆਂ ਨੇ ਬਾਹਰ ਜਾਣਾ ਹੈ ਉਹਨਾਂ ਦਾ ਪੂਰਾ ਪਰਿਵਾਰ ਹੀ ਹੌਲੀ ਹੌਲੀ ਬਾਹਰ ਸੈਟਲ ਹੋਵੇ। ਮੰਨ ਲਓ ਅੱਜ ਇਕੱਲਾ ਬੱਚਾ ਚੱਲ ਗਿਆ, ਦੋ ਸਾਲ ਨੂੰ ਕੋਈ ਹੋਰ ਉਹਦਾ ਭੈਣ ਭਰਾ ਚੱਲ ਜੇ, ਪੰਜ ਚਾਰ ਸਾਲਾਂ ਨੂੰ ਉਹਦੇ ਮਾਂ-ਬਾਪ ਵੀ ਚੱਲ ਜਾਣ। ਜੇਕਰ ਉਹ ਮੈਰਿਡ ਹੈ ਤਾਂ ਉਹਦਾ ਓਬਵੀਅਸਲੀ ਉਹਦਾ ਸਪਾਊਸ ਵੀ ਚਲਾ ਜਾਵੇ। ਫੇਰ ਹੀ ਉੱਥੇ ਜੇ ਚਾਰ ਪੰਜ ਜਣੇ ਕਮਾਉਣਗੇ ਤਾਂ ਹੀ ਜਾ ਕੇ ਸੌਖੇ ਹੋ ਸਕਣਗੇ, ਫਾਈਨੈਂਸ਼ੀਅਲ ਗੇਨ ਕਰ ਸਕਣਗੇ, ਆਪਣੇ ਲਈ ਕਾਰ ਘਰ ਜੋ ਵੀ ਰਿਕੁਆਇਰਮੈਂਟਸ ਨੇ ਉਹ ਖਰੀਦ ਸਕਣਗੇ ਔਰ ਇੱਕ ਦੂਜੇ ਨੂੰ ਸਪੋਰਟ ਕਰ ਸਕਣਗੇ। ਜਦੋਂ ਕੋਈ ਵਿਅਕਤੀ ਲੋ ਵੀਕ ਫੀਲ ਕਰਦਾ, ਬਿਮਾਰ ਹੁੰਦਾ, ਥੱਕਦਾ, ਦੂਸਰੇ ਉਹਨੂੰ ਸੰਭਾਲ ਸਕਣਗੇ।
ਅੱਧੇ ਇੱਥੇ ਤੜਫੀ ਜਾਣ, ਇੱਕ ਅੱਧਾ ਉੱਥੇ ਤੜਫੀ ਜਾਵੇ, ਉੱਥੋਂ ਇੱਧਰ ਨੂੰ ਮਿਲਣ ਭੱਜਿਆ ਆ, ਇੱਧਰਲਾ ਉੱਧਰ ਮਿਲਣ ਭੱਜ ਗਿਆ। ਇਹ ਲੰਮਾ ਸਮਾਂ ਚੱਲਣ ਵਾਲਾ ਕੰਮ ਨਹੀਂ ਹੈ। ਇਸ ਤਰੀਕੇ ਨਾਲ ਅਸੀਂ ਠੀਕ ਢੰਗ ਨਾਲ ਲਾਈਫ ਨੂੰ ਮੈਨੇਜ ਨਹੀਂ ਕਰ ਪਾਵਾਂਗੇ। ਨੈਕਸਟ ਚੀਜ਼ ਹੈ EMPLOYMENT। ਇਹ ਪੁਆਇੰਟ ਵੀ ਬੜਾ ਇੰਪੋਰਟੈਂਟ ਹੈ। ਜੇ ਤਾਂ ਤੁਸੀਂ ਬੇਰੁਜ਼ਗਾਰ ਹੋ ਔਰ ਬਾਕੀ ਪੁਆਇੰਟਸ ਵੀ ਤੁਹਾਡੇ ਸਪੋਰਟਿਵ ਨੇ, ਉੱਥੇ ਜਦੋਂ ਤੁਸੀਂ ਅਸੈਸਮੈਂਟ ਕੀਤੀ ਲੱਗਦਾ ਕਿ ਤੁਹਾਡੇ ਬਾਹਰ ਜਾਣ ਵਾਲੇ ਇੰਡੀਕੇਟਰ ਜ਼ਿਆਦਾ ਯੈਸ ਕਰ ਰਹੇ ਆ, ਗ੍ਰੀਨ ਸਿਗਨਲ ਆ ਰਿਹਾ, ਜਿਹੜੇ ਜਿਹੜੇ ਪੁਆਇੰਟ ਅਸੀਂ ਡਿਸਕਸ ਕੀਤਾ ਉਹਨਾਂ ਤੋਂ, ਔਰ ਤੁਸੀਂ ਅਨਐਮਪਲੋਇਡ ਵੀ ਹੋ, ਤਾਂ ਬਿਲਕੁਲ ਚਲੇ ਜਾਣਾ ਚਾਹੀਦਾ, ਕੋਈ ਪ੍ਰੋਬਲਮ ਨਹੀਂ ਹੈ। ਜੇਕਰ ਇੱਥੇ ਅਸੀਂ ਕੁਝ ਨਹੀਂ ਕਰ ਪਾ ਰਹੇ ਤਾਂ ਕੋਸ਼ਿਸ਼ ਕਰਨ 'ਚ ਕੋਈ ਨੁਕਸਾਨ ਨਹੀਂ, ਹਰਜ ਨਹੀਂ, ਔਰ ਕਾਫੀ ਚਾਂਸਸ ਨੇ ਕਿ ਅਸੀਂ ਇੱਥੋਂ ਨਾਲੋਂ ਬੈਟਰ ਉੱਥੇ ਅਰਨਿੰਗ ਕਰ ਸਕੀਏ। ਔਰ ਤੁਹਾਡੀ ਆਮਦਨ ਜੇਕਰ ਪੰਜਾਹ ਹਜ਼ਾਰ ਰੁਪਏ ਪ੍ਰਤੀ ਮਹੀਨੇ ਤੋਂ ਘੱਟ ਹੈ, ਬਹੁਤ ਕੰਮ ਕਰਦੇ ਹੋ, ਬੜੇ ਮਿਹਨਤੀ ਹੋ, ਔਖੇ ਹੋ ਕੇ ਕੰਮ ਕਰਦੇ ਹੋ, ਲੇਕਿਨ ਮਹੀਨੇ ਦਾ ਵੀਹ ਤੀਹ ਹਜ਼ਾਰ ਰੁਪਏ ਕਮਾ ਪਾਉਂਦੇ ਹੋ, ਤਾਂ ਵੀ ਜੇ ਬਾਕੀ ਸਾਰੇ ਪੁਆਇੰਟ ਤੁਹਾਡੇ ਪੋਜ਼ਿਟਿਵ ਨੇ, ਇੰਡੀਕੇਟ ਕਰਦੇ ਆ ਕਿ ਤੁਹਾਡੇ ਲਈ ਵਿਦੇਸ਼ ਜਾਣਾ ਠੀਕ ਹੈ, ਤਾਂ ਤੁਹਾਡੇ ਲਈ ਜਾਣਾ ਵੀ ਠੀਕ ਹੈ। ਤੁਹਾਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਸੀਂ ਇੱਥੋਂ ਨਾਲੋਂ ਬੈਟਰ ਉੱਥੇ ਪਰਫਾਰਮ ਕਰ ਸਕਦੇ ਹੋ, ਵਧੀਆ ਰਿਵਾਰਡ ਤੁਹਾਨੂੰ ਮਿਲ ਸਕਦਾ ਆਪਣੀ ਮਿਹਨਤ ਦਾ। ਸਟਰਗਲ ਹੀ ਕਰਨਾ ਹੈ, ਇੱਥੋਂ ਦੇ ਕੰਪੈਰੀਟਿਵ ਉੱਥੇ ਕਰੋਗੇ ਤਾਂ ਜ਼ਿਆਦਾ ਤੁਹਾਨੂੰ ਫਲ ਮਿਲੂਗਾ। ਲੇਕਿਨ ਜੇਕਰ ਤੁਸੀਂ ਪੰਜਾਹ ਹਜ਼ਾਰ ਤੋਂ ਜ਼ਿਆਦਾ ਮਹੀਨੇ ਦਾ ਕਮਾਉਂਦੇ ਹੋ ਤਾਂ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿਵੇਂ ਨਾ ਕਿਵੇਂ ਆਪਣੀ ਆਮਦਨ ਨੂੰ ਵਧਾ ਕੇ ਇੱਕ ਲੱਖ ਰੁਪਏ ਮਹੀਨੇ ਤੱਕ ਲੈ ਕੇ ਜਾਣਾ। ਇੱਕ ਨਿਊਕਲੀਅਰ ਫੈਮਿਲੀ ਦੀ ਆਮਦਨ ਦੀ ਗੱਲ ਕਰ ਰਿਹਾ ਮੈਂ, ਕਿਸੇ ਇੱਕ ਇੰਡੀਵਿਜੂਅਲ ਦੀ ਨਹੀਂ। ਮੰਨ ਲਓ ਮੀਆਂ ਬੀਵੀ ਦੋਨੋਂ ਰਲ ਕੇ ਵੀ ਜੇ ਲੱਖ ਰੁਪਏ ਮਹੀਨੇ ਦਾ ਕਮਾ ਲੈਂਦੇ ਆ, ਤਾਂ ਮੇਰੇ ਖਿਆਲ 'ਚ ਅੱਜ ਦੀ ਘੜੀ ਵੀ ਜਾਂ ਆਉਣ ਵਾਲੇ ਪੰਜ ਦਸ ਸਾਲ ਵੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਰਹਿਣ 'ਚ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਇੱਕ ਵਧੀਆ ਮਿਡਲ ਕਲਾਸ ਜਿਹੜੀ ਲਾਈਫ ਉਹ ਜੀ ਸਕਦੇ ਆ ਇੰਨੇ ਕੁ ਪੈਸੇ ਨੂੰ। ਕੋਈ ਉਹਨਾਂ ਨੂੰ ਬਾਹਲਾ ਭੱਜ ਦੌੜ ਕਰਨ ਦੀ, ਇਹ ਸੋਚ ਕੇ ਕਿ ਇੱਥੇ ਭੁੱਖੇ ਮਰ ਜਾਂਗੇ, ਇੱਥੇ ਅਸੀਂ ਅਨਸੇਫ ਆ, ਇਨਸਿਕਿਉਰ ਆ, ਇੱਥੇ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ, ਆਹ ਹੋ ਗਿਆ, ਉਹ ਹੋ ਗਿਆ, ਇਹ ਗੱਲਾਂ ਸੋਚ ਕੇ ਜਾਂ ਮੀਡੀਆ ਦੀ ਹਾਈਪ 'ਚ ਆ ਕੇ ਜਾਂ ਪੀਅਰ ਪ੍ਰੈਸ਼ਰ 'ਚ ਆ ਕੇ ਜਾਂ ਫੋਮੋ 'ਚ ਆ ਕੇ, ਫੀਅਰ ਆਫ ਮਿਸਿੰਗ ਆਊਟ, ਕਿ ਸਾਰੇ ਭੱਜ ਗਏ ਮੈਂ ਹੀ ਇਕੱਲਾ ਰਹਿ ਗਿਆ, ਪਿੱਛੇ ਰਹਿ ਗਿਆ ਮੈਂ, ਇਹੋ ਜਿਹੀਆਂ ਗੱਲਾਂ 'ਚ ਆ ਕੇ ਉਹਨਾਂ ਨੂੰ ਜਾਣ ਦੀ ਲੋੜ ਨਹੀਂ ਹੈ। ਉੱਥੇ ਵੀ ਮਹਿੰਗਾਈ ਹੈ, ਉੱਥੇ ਵੀ ਬੇਰੁਜ਼ਗਾਰੀ ਹੈ, ਉੱਥੇ ਵੀ ਸਟਰਗਲ ਹੈ, ਬਹੁਤ ਕੁਛ ਔਖਾ ਹੈ। ਜੇ ਇੱਥੇ ਬੈਟਰ ਲਾਈਫ ਉਹਨਾਂ ਨੂੰ ਮਿਲ ਸਕਦੀ ਹੈ ਤਾਂ ਉਹਨਾਂ ਨੂੰ ਉੱਥੇ ਜਾਣ ਦੇ ਕੰਪੈਰੀਟਿਵਲੀ ਉਹਨਾਂ ਲਈ ਇੱਥੇ ਰਹਿ ਕੇ ਹੀ ਕੰਮ ਕਰਨਾ ਜ਼ਿਆਦਾ ਵਧੀਆ ਹੈ। ਔਰ ਜੇਕਰ ਕੋਈ ਇੱਕ ਲੱਖ ਜਾਂ ਪਲੱਸ ਮਹੀਨੇ ਦੀ ਇਨਕਮ ਕਰ ਰਿਹਾ ਹੈ ਤਾਂ ਉਹਦੇ ਲਈ ਤਾਂ ਬਿਲਕੁਲ ਹੀ ਇੱਥੇ ਰਹਿਣਾ ਬਹੁਤ ਵਧੀਆ ਉੱਥੋਂ ਦੇ ਕੰਪੈਰੀਟਿਵ। ਉੱਥੇ ਜਾ ਕੇ ਉਹਨੂੰ ਕੋਈ ਵਾਈਟ ਕਾਲਰ ਜੌਬ ਲੱਭਣੀ, ਆਪਣੀ ਕੁਆਲੀਫਿਕੇਸ਼ਨ ਦੇ ਲੈਵਲ ਦੀ ਜੌਬ ਲੱਭਣੀ ਆਲਮੋਸਟ ਇੰਪੋਸੀਬਲ ਹੈ। ਇੱਕ ਦੋ ਪਰਸੈਂਟ ਲੋਕਾਂ ਨੂੰ ਹੀ ਮਿਲ ਸਕਦੀ ਹੈ, ਬਾਕੀਆਂ ਨੂੰ ਸਟਰਗਲ ਕਰਨਾ ਪੈਂਦਾ ਹੈ, ਬਲੂ ਕਾਲਰ ਜੌਬਸ ਕਰਨੀਆਂ ਪੈਂਦੀਆਂ, ਬਹੁਤ ਔਖਾ ਹੈ। ਜੇ ਕੋਈ ਵਿਅਕਤੀ ਇੱਥੇ ਕੰਮ ਧੰਦੇ ਤੇ ਵਧੀਆ ਲੱਗਿਆ, ਇਨਕਮ ਵਧੀਆ, ਲੱਖ ਰੁਪਏ ਪਲੱਸ ਕਮਾ ਰਿਹਾ, ਉਹਨੂੰ ਤਾਂ ਬਿਲਕੁਲ ਸੋਚਣ ਦੀ ਵੀ ਲੋੜ ਨਹੀਂ ਹੈ, ਕੋਈ ਉਹਨੂੰ ਜਾਣ ਦੀ ਜ਼ਰੂਰਤ ਨਹੀਂ ਹੈ, ਇੱਥੇ ਹੀ ਰਹਿਣਾ ਉਹਦੇ ਲਈ ਬਹੁਤ ਵਧੀਆ ਵਿਦੇਸ਼ ਨੂੰ।
ਜੇਕਰ ਜ਼ਿਆਦਾ ਕੋਈ ਸੁਪਰ ਰਿਚ ਕਲਾਸ ਹੈ, ਐਲੀਟ ਕਲਾਸ ਹੈ, ਉਹ ਸਿਟੀਜ਼ਨਸ਼ਿਪ ਹੈ ਜਿਹੜੀ ਦੋ ਤਿੰਨ ਕਰੋੜ ਰੁਪਏ ਚ ਮਿਲ ਜਾਂਦੀ ਹੈ, ਪੂਰੀ ਫੈਮਿਲੀ ਲਈ ਪਰਚੇਜ ਵੀ ਕਰ ਸਕਦੇ ਆ, ਪੂਰੀ ਫੈਮਿਲੀ ਲਈ ਪੀਆਰ ਵੀ ਲੈ ਸਕਦੇ ਆ। ਬਿਜ਼ਨਸ ਮਾਈਗ੍ਰੇਸ਼ਨ ਹੁੰਦੇ, ਉਹਨਾਂ ਨੂੰ ਕੋਈ ਸਟੱਡੀ ਵੀਜ਼ੇ ਤੇ ਜਾਣਾ, ਸੈਟਲ ਹੋਣਾ, ਕੋਈ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ ਹੈ। ਉਹਨਾਂ ਲਈ ਬਥੇਰੇ ਹੋਰ ਵੇਜ਼ ਐਂਡ ਮੀਨਸ ਨੇ, ਬਥੇਰੇ ਟੂਲਸ ਨੇ, ਉਹ ਉਹਨਾਂ ਨੂੰ ਯੂਜ਼ ਕਰਕੇ ਜਾ ਵੀ ਸਕਦੇ ਆ, ਰਹਿ ਵੀ ਸਕਦੇ ਆ, ਇੱਧਰ ਵੀ ਰਹਿ ਸਕਦੇ ਆ। All options are open. ਹੁਣ ਨੈਕਸਟ ਪੁਆਇੰਟ ਹੈ ਜਿਹੜਾ ਅਸੀਂ ਆਪਣੀ ਪ੍ਰੋਫਾਈਲ ਲਈ Assess ਕਰਨਾ ਹੈ, ਉਹ ਹੈ ਕਿ ਸਾਡੇ ਇੰਟਰਸਟ ਕਿਹੋ ਜਿਹੇ ਨੇ, ਸਾਨੂੰ ਰੁਚੀ, ਦਿਲਚਸਪੀ, ਸ਼ੌਂਕ ਕਿਸ ਚੀਜ਼ 'ਚ ਹੈ। ਕਈ ਵਿਅਕਤੀਆਂ ਨੂੰ ਇੰਟਰਸਟ ਹੀ ਇੰਨਾ ਜ਼ਿਆਦਾ ਹੁੰਦਾ ਕਿ ਇੱਥੇ ਅਸੀਂ ਖੁਸ਼ ਹੀ ਨਹੀਂ ਰਹਿ ਸਕਦੇ, ਮੈਂ ਤਾਂ ਜਾਣਾ ਹੀ ਬਾਹਰ ਹੈ। ਇੰਟਰਸਟ ਇੱਕ ਦਿਨ ਲਈ ਨਹੀਂ, ਲੌਂਗ ਟਰਮ ਵਿਊ ਲੈ ਕੇ ਅਸੀਂ ਸੋਚਣਾ ਕਿ ਕੀ ਲੰਮਾ ਸਮਾਂ ਇਸ ਚੀਜ਼ 'ਚ ਮੇਰਾ ਇੰਟਰਸਟ ਬਣਿਆ ਰਹੂਗਾ। ਨੈਕਸਟ ਹੈ ਲਾਈਫ ਸਟਾਈਲ। ਕਈ ਬੱਚਿਆਂ ਦਾ ਇੰਗਲਿਸ਼ ਮੀਡੀਅਮ ਸਕੂਲਾਂ 'ਚ ਪੜ੍ਹੇ ਹੈ, ਘਰੋਂ ਬਾਹਰ ਰਹਿ ਕੇ ਹੋਸਟਲਾਂ ਪੀਜੀਆਂ 'ਚ ਪੜ੍ਹੇ ਹੈ, ਵੱਡੇ ਸਿਟੀ 'ਚ ਰਹਿ ਕੇ ਪੜ੍ਹੇ, ਉਹਨਾਂ ਦਾ ਲਾਈਫ ਸਟਾਈਲ ਵੈਸਟਰਨ ਹੋ ਗਿਆ, ਗਾਣੇ ਵੀ ਇੰਗਲਿਸ਼ ਸੁਣਦੇ, ਖਾਣੇ ਵੀ ਇੰਗਲਿਸ਼ ਖਾਂਦੇ, ਤਾਂ ਉਹਨਾਂ ਵਿਅਕਤੀਆਂ ਲਈ ਜਾਣਾ ਕੋਈ ਔਖੀ ਗੱਲ ਨਹੀਂ ਹੈ। ਉੱਥੇ ਅਡਾਪਟ ਕਰਨਾ, ਐਡਜਸਟ ਹੋਣਾ ਵੀ ਔਖਾ ਨਹੀਂ ਹੈ। ਉਹਨਾਂ ਨੂੰ ਜੇ ਟੇਸਟ ਹੀ ਉਹੋ ਜਿਹਾ ਬਣ ਗਿਆ, ਲਾਈਫ ਸਟਾਈਲ ਉਹੋ ਜਿਹਾ ਬਣ ਗਿਆ, ਤਾਂ ਕੋਈ ਜ਼ਿਆਦਾ ਦਿੱਕਤ ਨਹੀਂ ਹੈ, ਉਹ ਜਾ ਸਕਦੇ ਹੈ ਔਰ ਹਾਈ ਪ੍ਰੋਬੇਬਿਲਿਟੀ ਹੈ ਕਿ ਉਹ ਉੱਥੇ ਕਾਮਯਾਬ ਵੀ ਹੋਣਗੇ, ਈਜ਼ੀਲੀ ਐਡਜਸਟ ਕਰ ਪਾਉਣਗੇ, ਕਿਉਂਕਿ ਆਲਰੇਡੀ ਉਹਨਾਂ ਦਾ ਲਾਈਫ ਸਟਾਈਲ ਇੱਥੇ ਰਹਿੰਦੇ ਹੋਏ ਵੀ ਕਾਫੀ ਹੱਦ ਤੱਕ ਵੈਸਟਰਨ ਹੈ, ਮਾਡਰਨ ਹੈ, ਅਪ ਟੂ ਡੇਟ ਹੈ। ਕੋਈ ਵੀ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਨਹੀਂ ਆਉਣੀ ਚਾਹੀਦੀ ਜਾਂ ਦੂਜਿਆਂ ਨਾਲੋਂ ਬਹੁਤ ਘੱਟ ਆਉਣਗੀਆਂ। ਉਨੀਆਂ ਕੁ ਨੂੰ ਵਿਅਕਤੀ ਓਵਰਕਮ ਕਰ ਲੈਂਦਾ, ਸਮੱਸਿਆਵਾਂ ਨੂੰ ਸੋਲਵ ਕਰ ਲੈਂਦਾ, ਵਿਦ ਟਾਈਮ ਵੀ ਕਾਫੀ ਕੁਝ ਸੋਲਵ ਹੋ ਜਾਂਦਾ, ਤਾਂ ਉਹਨਾਂ ਲਈ ਜਾਣਾ ਠੀਕ ਹੈ। ਜਿਹੜੇ ਵਿਅਕਤੀ ਕੰਜ਼ਰਵੇਟਿਵ ਨੇ, ਟ੍ਰੈਡੀਸ਼ਨਲ ਨੇ, ਜਿਨ੍ਹਾਂ ਦਾ ਲਾਈਫ ਸਟਾਈਲ ਹੈ ਜਿਹੜਾ ਉਹ ਪਿਓਰਲੀ ਇੰਡੀਆ ਬੇਸਡ ਹੈ ਜਾਂ ਪੰਜਾਬੀ ਲਾਈਫ ਸਟਾਈਲ ਉਹਨਾਂ ਨੂੰ ਪਸੰਦ ਹੈ, ਅੱਜ ਤੱਕ ਉਵੇਂ ਹੀ ਜੀਏ ਹੈ, ਉਹਨਾਂ ਲਈ ਸ਼ਾਇਦ ਕੰਪੈਰੀਟਿਵਲੀ ਇੱਥੇ ਰਹਿਣਾ ਜ਼ਿਆਦਾ ਵਧੀਆ ਹੈ। ਉੱਥੇ ਜਾ ਕੇ ਉਹਨਾਂ ਨੂੰ ਇਹ ਸਾਰਾ ਕੁਝ ਛੱਡਣਾ ਜਾਂ ਇਹਨੂੰ ਮਿਸ ਕਰਨਾ ਜਾਂ ਨਵੀਆਂ ਚੀਜ਼ਾਂ ਨੂੰ ਲਰਨ ਕਰਨਾ, ਅਡਾਪਟ ਕਰਨਾ ਕਾਫੀ ਮੁਸ਼ਕਲ ਲੱਗੂਗਾ, ਕਾਫੀ ਟਾਈਮ ਲੱਗ ਜੂਗਾ, ਉਹ ਹੌਲੀ ਹੌਲੀ ਚੇਂਜ ਹੋ ਪਾਣਗੇ। ਇਨ ਬਿਟ ਮੀਨਵਾਈਲ ਲਾਈਫ ਦਾ ਜਿਹੜਾ ਇੰਪੋਰਟੈਂਟ, ਪ੍ਰੀਸ਼ੀਅਸ, ਵਰਥੀ ਟਾਈਮ ਹੈ, ਉਹ ਨਿਕਲ ਚੁੱਕਿਆ ਹੋਊਗਾ। ਪੰਜ ਦਸ ਸਾਲ ਜੇ ਇਸੇ ਕੰਮ 'ਚ ਹੀ ਨਿਕਲ ਗਏ, ਕੋਈ ਜ਼ਿੰਦਗੀ ਬਾਹਲੀ ਲੰਮੀ ਨਹੀਂ ਹੈ, ਹਜ਼ਾਰ ਦੋ ਹਜ਼ਾਰ ਸਾਲ ਨਹੀਂ ਅਸੀਂ ਜੀਣਾ ਹੈਗਾ ਸਾਰਿਆਂ ਨੇ। ਉੱਪਰੋਂ ਅਨਸਰਟਨ ਵੀ ਹੈ, ਅਨਪ੍ਰੈਡਿਕਟੇਬਲ ਵੀ ਹੈ, ਪਤਾ ਨਹੀਂ ਕਦੋਂ ਕੀ ਹੋ ਜਾਣਾ। ਉਹਨਾਂ ਲਈ ਇੱਥੇ ਰਹਿਣਾ ਹੀ ਮੇਰੀ ਰਾਏ ਦੇ ਵਿੱਚ ਜ਼ਿਆਦਾ ਬੈਟਰ। ਹੁਣ ਵਾਰੀ ਹੈ ਚਾਹਲ ਟਿਪ ਦੀ। ਵੀਡੀਓ ਦਾ ਸਭ ਤੋਂ ਇੰਪੋਰਟੈਂਟ ਸੈਕਸ਼ਨ ਹੈ ਇਹ। ਇਸ ਦੇ ਵਿੱਚ ਟਿਪ ਅੱਜ ਦਾ ਇਹ ਹੈ ਕਿ ਪਹਿਲਾਂ ਤੁਸੀਂ ਤਿੰਨੋਂ ਵੀਡੀਓਜ਼ ਨੂੰ ਪੂਰਾ ਦੇਖੋ। ਆਹ ਵਾਲੀ ਵੀਡੀਓ ਤੁਸੀਂ ਦੇਖ ਹੀ ਲਈ ਹੈ, ਦੂਸਰੀਆਂ ਦੋ ਵੀਡੀਓਜ਼ ਵੀ ਦੇਖੋ। ਕਾਹਲੀ ਨਾ ਕਰੋ ਫੈਸਲਾ ਲੈਣ 'ਚ ਔਰ ਵੀਡੀਓ ਨੂੰ ਸਕਿਪ ਨਾ ਕਰੋ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਧਿਆਨ ਨਾਲ ਸੀਰੀਅਸ ਹੋ ਕੇ ਸੁਣੋ, ਸਮਝੋ। ਜੇ ਭੁੱਲ ਜਾਂਦੇ ਹੋ, ਚੀਜ਼ਾਂ ਨੂੰ ਲਿਖ ਲਓ, ਕੋਈ ਡਾਇਰੀ, ਕਾਪੀ, ਪੈਨ ਲੈ ਕੇ ਬੈਠ ਜਾਓ, ਫਿਰ ਵੀਡੀਓ ਦੇਖੋ। ਜੇਕਰ ਤੁਸੀਂ ਬਾਕੀ ਲੋਕਾਂ ਨਾਲ ਸਲਾਹ ਕਰਨੀ ਹੈ, ਆਪਣੇ ਸਪਾਊਸ ਨਾਲ ਕਰਨੀ ਹੈ, ਆਪਣੀ ਫੈਮਿਲੀ ਨਾਲ ਕਰਨੀ ਹੈ, ਆਪਣੇ ਪੇਰੈਂਟਸ ਨਾਲ ਕਰਨੀ ਹੈ ਜਾਂ ਪੇਰੈਂਟਸ ਨੇ ਬੱਚਿਆਂ ਨਾਲ ਕਰਨੀ ਹੈ, ਤਾਂ ਉਹਨਾਂ ਨੂੰ ਨਾਲ ਬਿਠਾ ਕੇ ਵੀਡੀਓ ਦੇਖੋ।
ਤਾਂ ਕਿ ਸਾਰੇ ਵਿਅਕਤੀ ਕੋਈ ਓਪੀਨੀਅਨ ਬਣਾ ਸਕਣ, ਕੋਈ ਆਪਣੀ ਰਾਏ ਕਾਇਮ ਕਰ ਸਕਣ, ਕੋਈ ਆਪਸ 'ਚ ਸਹਿਮਤੀ ਬਣਾ ਸਕਣ, ਸਾਰੇ ਪੁਆਇੰਟਸ ਨੂੰ ਡਿਸਕਸ ਕਰਨ ਤੋਂ ਬਾਅਦ, ਸੋਚਣ ਸਮਝਣ ਤੋਂ ਬਾਅਦ। ਜਦੋਂ ਤੀਸਰੀ ਵੀਡੀਓ ਵਾਲੀ ਆਏ 'ਚ ਜਿਹੜੇ ਸੱਤ ਅੱਠ ਪੁਆਇੰਟ ਅਸੀਂ ਡਿਸਕਸ ਕੀਤੇ ਆ, ਇਹਨਾਂ ਨੂੰ ਆਧਾਰ ਬਣਾ ਕੇ, ਇਹਨਾਂ ਨੂੰ ਦਿਮਾਗ 'ਚ ਰੱਖ ਕੇ ਤੁਸੀਂ ਖੁਦ ਹੀ ਆਪਣੀ ਪ੍ਰੋਫਾਈਲ ਨੂੰ, ਆਪਣੀ ਲਾਈਫ ਨੂੰ, ਆਪਣੀ ਫੈਮਿਲੀ ਦੀ ਪ੍ਰੋਫਾਈਲ ਨੂੰ ਐਜ਼ ਅ ਫੈਮਿਲੀ Assess ਕਰੋ ਕਿ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਊਗਾ, ਤੁਹਾਡੇ ਆਪਣੇ ਅੰਦਰੋਂ ਆਵਾਜ਼ ਆਊਗੀ ਜਾਂ ਉਹ ਅਸੈਸਮੈਂਟ ਹੈ ਜਿਹੜਾ ਰਿਪੋਰਟ ਕਾਰਡ ਬਣਾਉਂਗੇ ਉਹ ਖੁਦ ਦੱਸੂਗਾ, ਖੁਦ ਇੰਡੀਕੇਟ ਕਰੂਗਾ ਕਿ ਵਿਸ਼ੇਸ਼ ਤੌਰ ਤੇ ਤੁਹਾਡੇ ਲਈ ਜਾਂ ਤੁਹਾਡੇ ਪਰਿਵਾਰ ਲਈ ਇੱਥੇ ਰਹਿਣਾ ਜ਼ਿਆਦਾ ਵਧੀਆ ਹੈ ਕੰਪੈਰੀਟਿਵਲੀ ਜਾਂ ਬਾਹਰ ਜਾਣਾ ਜ਼ਿਆਦਾ ਵਧੀਆ। ਠੀਕ ਹੈ ਜੀ। ਤੇ ਜੇ ਤੁਹਾਨੂੰ ਇਸ ਤਰ੍ਹਾਂ ਦਾ ਰਿਜ਼ਲਟ ਮਿਲਦਾ ਹੈ ਸਾਰਾ ਕੁਝ ਡਿਸਕਸ ਕਰਨ ਤੋਂ ਬਾਅਦ, Assess ਕਰਨ ਤੋਂ ਬਾਅਦ ਕਿ ਜ਼ਿਆਦਾ ਪੁਆਇੰਟ ਇਹ ਇੰਡੀਕੇਟ ਕਰ ਰਿਹਾ ਕਿ ਬਾਹਰ ਜਾਣਾ ਹੈ, ਤਾਂ ਤੁਸੀਂ ਬਾਹਰ ਜਾਣ ਦਾ ਡਿਸੀਜਨ ਲਓ, ਉਸ ਤੇ ਮਿਹਨਤ ਕਰੋ, ਉਸ ਤੇ ਸਟੈਂਡ ਕਰੋ, ਬਾਰ-ਬਾਰ ਰੀਥਿੰਕ ਨਾ ਕਰੋ ਜਾਂ ਰਿਵਰਸ ਜਾਣ ਦੀ ਕੋਸ਼ਿਸ਼ ਨਾ ਕਰੋ। ਬਹੁਤ ਜ਼ਿਆਦਾ ਚਾਂਸਸ ਨੇ ਕਿ ਤੁਹਾਡਾ ਡਿਸੀਜਨ ਸਹੀ ਪ੍ਰੂਵ ਹੋਊਗਾ ਔਰ ਤੁਸੀਂ ਸਕਸੈਸਫੁਲ ਹੋਵੋਗੇ। ਜੇਕਰ ਤੁਹਾਨੂੰ ਜਦੋਂ ਅਸੈਸਮੈਂਟ ਕਰਦੇ ਹੋ ਜ਼ਿਆਦਾ ਇੰਡੀਕੇਟਰ ਇਹ ਦੱਸਦੇ ਆ ਕਿ ਤੁਸੀਂ ਇੱਥੇ ਹੀ ਰਹਿਣਾ, ਤੁਹਾਡੇ ਲਈ ਇਹ ਵਧੀਆ, ਤਾਂ ਤੁਸੀਂ ਬਾਹਰ ਜਾਣ ਨੂੰ ਭੁੱਲ ਜਾਓ, ਇੱਥੇ ਰਹੋ ਔਰ ਇੱਥੋਂ ਦੇ ਅਕੋਰਡਿੰਗ ਹੀ ਜ਼ਿੰਦਗੀ ਜੀਓ, ਮਿਹਨਤ ਕਰੋ, ਸਟਰਗਲ ਕਰੋ, ਤੁਸੀਂ ਹੋਰ ਵੀ ਜ਼ਿਆਦਾ ਵਧੀਆ ਢੰਗ ਨਾਲ ਇੱਥੇ ਸੈਟਲ ਹੋ ਸਕੋਗੇ ਔਰ ਇੱਕ ਅੱਛੀ, ਖੁਸ਼ੀਆਂ ਭਰਪੂਰ, ਸ਼ਾਂਤੀ ਵਾਲੀ, ਸੰਤੁਸ਼ਟੀ ਵਾਲੀ, ਤ੍ਰਿਪਤੀ ਵਾਲੀ ਜੀ ਜਿਹੜੀ ਜ਼ਿੰਦਗੀ ਹੈ ਉਹਨੂੰ ਜੀ ਸਕੋਗੇ। ਅੱਜ ਦੀ ਇਸ ਵੀਡੀਓ 'ਚ ਇੰਨਾ ਹੀ। ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਵੀਡੀਓ ਨੂੰ ਦੇਖ ਸਕਣ ਤੇ ਲਾਭ ਉਠਾ ਸਕਣ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।